ਤੂ ਬਣ ਨਹੀਂ ਮੇਰਾ ਨਾ ਆਇਆ ਪਰ ਉਹ ਦੇਵੇਂ ਮੇਰਾ ਸਰੀਰ ਸਾਰਾ ਕੰਮਦਾ ਆ ਰੋਟੀ ਮੈਂ ਬੜੀ ਮੁਸ਼ਕਿਲ ਬਣਾਣੀ ਆ ਮੁੰਡਾ ਮੇਰਾ ਨਾਲ ਵਿੱਚ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ ਮੇਰੇ ਕੋ ਤੇ ਕੁਛ ਨਹੀਂ ਹੁੰਦਾ ਕਿ ਮੈਂ ਉੱਥੇ ਬਾਹਰ ਨਹੀਂ ਕੁੱਛੀ ਤੇ ਮੈਂ ਇਹੋ ਜਾਨੀ ਮੇਰੀ ਸੱਤਾਂ ਲੇਕ ਪੀਂ ਆ ਆ ਤੇ ਝੁੰਦਾ ਬੜਾ ਪਾਣੀ ਵੜਾ ਜਾਂਦਾ ਹੱਟ ਦੇ ਕੰਬਲਾ ਉਹ ਪਰ ਜਾਂਦਾ ਤੇ ਬੈ ਕੇ ਰਾਤ ਕੱਤੀ ਦੀ ਜਾਂ ਕਿਤੇ ਰਾਤ ਨਹੀਂ ਆ ਜੇ ਤੇ ਬੈ ਕੇ ਕੱਟੀ ਦੀ ਆ ਤੇ ਹੋਈ ਮੈਂ ਜਾਨੀ ਮੇਰਾ ਖਾਲ ਹੋ ਜੇ ਕੋਈ ਕਮਰੇ ਚੋਂ ਦੇ ਉੱਪਰ ਤੁਸੀਂ ਜਾ ਨਹੀਂ ਸਕਦੇ ਫਿਰ ਮੀਂਹ ਚ ਕਿਦਾਂ ਗੁਜ਼ਾਰਾ ਕਰਦੇ। ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਿੰਦੇ। ਧੰਦੇ ਆ ਜਾਂਦੇ। ਥੱਲੇ ਆ ਜਾਂਦੇ। ਅੱਤ ਮੈਂ ਤੇ ਚੜਨੀ ਚਾਹੀਦੀ ਕੋਠੇ ਨਾ ਵੇਂਦੀ ਆ। ਹਾਂ। ਅੱਬਾ ਦੇ ਡਿੱਗੇ ਦੋ ਤਿੰਨ ਵਾਰੀ ਤੇ ਖੜਾਕ ਆਂਦੀ ਲਈ ਤੇ ਮੈਂ ਕਹਿੰਦਾ ਹਾਏ। ਪਤਾ ਨਹੀਂ ਕੀ ਹੋਣਿਆ ਕੋਠੇ ਤੇ। ਇਹ ਵਿਚਾਰੇ ਥੱਲੇ ਆਣ ਕੇ ਖਲੋ ਜਿੰਦੇ ਤੇ। ਮਕਾਨ ਜਿੱਦਾਂ ਦਰਾਰ ਆਈ ਦੀ ਕਦੀ ਵੀ ਡੇ ਟੁੱਟਦਾ। ਕੋਠਿਆ ਖਾਇਆ। ਕਿੰਨੀ ਦੇਰ ਹੋ ਗਈ ਇਹਨੂੰ ਬਣੇ। ਹੋ ਗਿਆ 5 ਸਾਲ ਹੋ ਗਿਆ 5.6 ਸਾਲ ਮੁੰਡੇ ਦੀ ਜਨਮ ਕਿਦੋਂ ਹੋਈ ਹੈ 5 ਮਹੀਨੇ ਹੋ ਗਿਆ 5 ਮਹੀਨੇ ਠੀਕ ਹੀ ਉਹਨੂੰ ਪ੍ਰੋਬਲਮ ਉਹਨੂੰ ਮੰਜੇ ਤੇ ਹੀ ਉਹਨੂੰ ਕੁਝ ਹੋ ਗਿਆ ਦਾ ਸੀ ਪਤਾ ਨਹੀਂ ਕੀ ਹੋਇਆ ਦਵਾਈਆਂ ਉਹਨੇ ਹੀ ਕਹਿੰਦਾ ਤੇ ਇਸ ਲਈ ਲੰਮੇ ਪਿਆ ਰਹਿੰਦਾ ਸੀ ਤੇ ਨਾਲ ਜੁੜ ਗਿਆ ਦਾ ਸੀ ਮੰਜੇ ਤੇ ਤੇ ਫਿਰ ਚਲੋ ਪੂਰਾ ਹੋ ਗਿਆ ਕੀ ਕੰਮ ਕਰਦਾ ਸੀ ਤੈਨੂੰ ਡੈਡੀ ਲੰਦ ਰਿਹਾ ਡੈਡੀ ਨਾਲ ਨਾਲ ਜਾਂਦਾ ਰਿਹਾ 15 ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ ਤਾਂ ਮੂਹਨ ਗੁਜਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਗੁਜਾਰਾ ਹੁਣ ਦੂਜੇ ਭਰਾ ਇੱਕ ਵਿਆਹ ਦਾ ਆ ਉਹ ਵੱਖਰਾ ਆ ਹਾਂ ਉਹ ਕਰਾਇਤ ਰਿੰਦਾ ਤੇ ਛੋਟਾ ਘਰ ਨਾਲ ਜੰਦਾ ਹੋਵੇ ਤੇ ਇਛਣਾਂ ਤੇ ਵਿਚਾਰੇ ਕਰਨ ਵਾਲੀ ਗੱਲ ਹੈ ਤੇ ਦੇ ਤੇ ਕੁਝ ਬਣਿਆ ਨਹੀਂ ਕੋਈ ਇੱਕੋ ਡੇੜੀ ਲਾਂਦੇ ਆ ਅੱਛਾ ਇੱਕੋ ਡੇੜੀ ਲਾਂਦੇ ਕੋਈ ਲਾਂਦੇ ਦੋਏ ਤੇ ਪੋਰੇ ਪੋਰੇ ਚੁੱਕ ਜਾਣਾ ਕਰਨੇ ਤੇ ਕੀ ਮੰਗ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈ ਇਹੋ ਕਹਿੰਦੇ ਅੱ삐 ਸੱਤ ਹੜੀਆਂ ਬਦਲੀਆਂ ਜਾਣ ਸੱਤ ਅੱਡੀ ਕੀ ਧੀਆ ਜ਼ਮੀਨ ਤੇ ਪਾਣੀ ਬੜਾ ਅੰਦਰ ਕਮਰੇ ਪਰ ਦਿੰਦੇ ਆ ਇਹ ਹੱਲ ਹੋ ਜੇ ਥੋੜਾ ਬਤਾ ਕੇ ਚੱਲ ਠੀਕ ਹੈ ਕੁਝ ਨਹੀਂ ਵਰ ਮੰਗਦੇ ਜੀ ਮੇਰਾ ਨਾਮ ਰਮੇਸ਼ ਆ ਤੇ ਇਹ ਆਡਾ ਸਾਰਾ ਕੋਠਾ ਚੋਂਦਾ ਹੈ ਤੇ ਕੋਈ ਆਇਆ ਨਹੀਂ ਹੈ ਦੇਖ ਜਾਂਦੇ ਆ ਆਇਆ ਕੁਝ ਨਹੀਂ ਹੈਗਾ ਇਹ ਐਮਸੀ ਨੂੰ ਵੀ ਦਿੱਤੇ ਭਾਨ ਪਰ ਕੇ ਪਰ ਕਾਲੇ ਸੁਣਾਈ ਸਾਡੀ ਕੋਈ ਨਹੀਂ ਹੋਈ ਹੈਗੀ ਤੇ ਛੱਤ ਸਾਰੀ ਟੋਂਦੀ ਹੈ ਪਾਣੀ ਸਾਰਾ ਆ ਜਾਂਦਾ ਮੀਂਹ ਦਾ ਪਾਣੀ ਛੱਲੇ ਸਾਰੀ ਸਾਤੇ ਡਿੱਗੀ ਦੀ ਹੈ ਇਹ ਪ੍ਰਸ਼ਾਸਨ ਕੋਲ ਇਹੋ ਹੀ ਬੇਨਤੀ ਰਿਹਾ ਸਾਡਾ ਕੋਈ ਹੱਲ ਕਰੋ ਪ੍ਰਸ਼ਾਸਨ ਆਂਦੀ ਇਹਨਾਂ ਦਾ ਪਾਣੀ ਉਹ ਗੋਡੇ-ਗੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ ਗਲੀ ਦਾ ਪਾਣੀ ਸਾਰਾ ਆ ਜਾਂਦਾ ਛੱਤ ਕੋਠੇ ਤੋਂ ਡਿੱਗੀ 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 ਦੀ ਬਾਲੇ ਸਾਰੇ ਡਿੱਗੇ ਰਹੇ ਆ ਪਰ ਬਾਰਿਸ਼ ਨਾਲ ਸਾਰੇ ਕੱਪੜੇ ਢਿਲੇ ਹੋ ਜਾਂਦੇ ਸਾਰੇ ਭੱਜ ਜਾਂਦੇ ਐਮਸੀ ਨੂੰ ਦਿੱਤਾ ਸੀ ਫਾਰਮ ਪਰ ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ ਇਹ ਨਹੀਂ ਹਣ ਪਰ ਮੀਟੀ ਕਰ ਗਿਆ ਹੀ ਮੈਂ ਪਰ ਉਹ ਕਹਿੰਦੇ ਹਾਲੇ ਤੁਹਾਡਾ ਕੋਚ ਨਹੀਂ ਆਇਆ ਨਾ ਕੋਈ ਨਹੀਂ ਆਇਆ